farm tractor ਸੱਠ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਚਾਰ ਮਾਡਲ ਆ ਬਾਈ।
ਠੀਕ ਖੜਾ ਹੈਗਾ ਇੱਕ ਹੋਰ Swaraj ਸੱਤ ਸੌ ਚੁਤਾਲੀ F E tractor, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ।
John Deere tractor ਪੰਜਾਹ ਪੰਜਾਹ ਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਟਾਇਰ ਨਵੇਂ ਵਰਗੇ ਨੇ ਵੀਰੇ।
ਠੀਕ ਹੈ ਜੀ। ਇੰਜਨ ਗੇਅਰ Swaraj ਅੱਠ ਸੌ ਪਚਵੰਜਾ ਟਰੈਕਟਰ, ਇਹਦੇ ਬਾਰੇ ਦੋ ਜਾਣਕਾਰੀ।
ਤੇਰਾਂ ਮਾਡਲ, ਤੇਰਾਂ ਮਾਡਲ ਆ ਵੀਰੇ।
ਇਹਦੇ ਇੰਜਨ ਗੇਅਰ ਪੱਖੋਂ ਜੀ?
ਓਕੇ ਆ ਬਾਈ।
ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਬਰਨਾਲੇ, ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਸੁੱਖਾ ਜੀ ਕੋਲ ਪਹੁੰਚੇ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ farm tractor ਸੱਠ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਚਾਰ ਮਾਡਲ ਆ ਬਾਈ।
ਠੀਕ ਹੈ ਜੀ।
ਟਾਇਰ ਟੂਰ ਨਵੇਂ ਟਰੈਕਟਰ ਦੇ, ਪੰਜਾਬ ਨੰਬਰ ਆ।
ਤੇ ਇੰਜਨ ਗੇਅਰ ਪੱਖੋਂ ਕਿਵੇਂ?
ਇੰਜਨ ਗੇਅਰ ਓਕੇ ਆ ਬਾਈ, ਚੈੱਕ ਕਰਕੇ ਬਾਹ ਕੇ ਲਿਆ ਸਕਦਾ ਬੰਦਾ।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਪੰਜਾਬ ਨੰਬਰ ਹੈ ਜੀ?
ਹਾਂ, ਪੰਜਾਬ ਨੰਬਰ ਵੀਰੇ।
ਠੀਕ ਹੈ ਜੀ। ਤੇ ਗੱਲ ਕਰ ਲਈ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ।
ਦਵਾਂਗੇ ਬਾਈ ਸਵਾ ਦੋ ਲੱਖ ਦਾ।
ਠੀਕ ਹੈ ਜੀ। ਤੇ ਅੱਗੇ ਬਾਈ ਕੋਲ ਉਧਰਲੇ ਪਾਸੇ ਟਰੈਕਟਰ ਖੜਾ ਗਾ farm tractor,
ਪੈਂਹਠ ਬਾਈ।
farm tractor ਪੈਂਹਠ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਦਸ ਮਾਡਲ ਆ ਵੀਰੇ, ਟਾਇਰ ਸੱਤਰ ਕੁ ਪੈਸੇ ਨੇ ਇਹਦੇ।
ਇਹਦੇ ਦੋ ਚਾਰੇ ਟਾਇਰ ਹੀ?
ਹਾਂ, ਚਾਰ ਟਾਇਰ ਬਾਈ ਗੁੱਡੀਅਰ ਦੇ ਨੇ।
ਚਾਰੇ ਟਾਇਰ ਗੁੱਡੀਅਰ ਦੇ ਨੇ ਤੇ ਸੱਤਰ ਪੈਸੇ ਨੇ।
ਫਸਟ ਪਾਰਟੀ, ਸੰਗਰੂਰ ਨੰਬਰ ਹੈ।
ਠੀਕ ਹੈ ਜੀ।
ਹੂੰ
ਪੰਜਾਬ ਨੰਬਰ ਆ ਮਿੱਤਰੋ ਤੇ ਸੰਗਰੂਰ ਦਾ ਨੰਬਰ ਆ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਹੈਗਾ, ਤੁਸੀਂ ਵੇਖ ਸਕਦੇ ਹੋ। ਛਤਰੀ ਤੋਂ ਬਗੈਰ ਹੀ?
ਹਾਂ, ਆਈ ਆ ਵੀਰੇ, ਮੈਂ ਖੜਾ।
ਠੀਕ ਹੈ, ਜਿਵੇਂ ਮਿੱਤਰੋ ਖੜਾ ਗਾ ਤੁਸੀਂ ਉਵੇਂ ਹੀ ਟਰੈਕਟਰ ਨੂੰ ਲਿਆ ਸਕਦੇ ਹੋਗੇ। ਤੇ ਗੱਲ ਕਰ ਲਈ ਜੇ ਆਪਾਂ ਇਹਦੇ ਮਾਡਲ ਦੀ।
ਮਾਡਲ ਦੋ ਹਜ਼ਾਰ ਦਸ ਵੀਰੇ।
ਤੇ ਆਪਾਂ ਹੁਣ ਇਹਦੀ ਗੱਲ ਕਰ ਲਈ ਡਿਮਾਂਡ ਦੀ।
ਡਿਮਾਂਡ ਦੇਣਾ ਬਈ ਦੋ ਲੱਖ ਅੱਸੀ ਹਜ਼ਾਰ ਦਾ।
ਠੀਕ ਹੈ, ਮੌਕੇ ਤੇ ਵਧੀਆ ਮਾਨਤਾਨ ਕਰ ਦੋਗੇ?
ਕਰ ਦਾਂਗੇ ਵੀਰੇ, ਤੇਰੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ। ਤੇ ਇੱਧਰਲੇ ਪਾਸੇ ਬਾਈ ਕੋਲ ਟਰੈਕਟਰ ਖੜਾ ਹੈਗਾ ਇੱਕ ਹੋਰ Swaraj ਸੱਤ ਸੌ ਚੁਤਾਲੀ F E tractor, ਇਹਦੇ ਬਾਰੇ ਦੋ ਜਾਣ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ।
ਠੀਕ ਹੈ ਜੀ। ਇਹ ਚਾਰੇ ਟਾਇਰ ਮਿੱਤਰੋ ਅੱਸੀ ਪੈਸੇ ਨੇ ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਟਾਇਰ ਅੱਸੀ ਕੁ ਪੈਸੇ ਨੇ ਚਾਰੇ ਇਹਦੇ। ਤੇਲ ਤੇਲ ਬ੍ਰੇਕ ਨਾਲ ਵਾਹ ਕੇ ਚੈੱਕ ਕਰਕੇ ਲੈ ਜੇ ਬਾਈ ਬੰਦਾ।
ਠੀਕ ਹੈ ਜੀ।
ਹੂੰ
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ, ਤੁਸੀਂ ਛਤਰੀ ਵੀ ਵੇਖ ਸਕਦੇ ਹੋ, ਛਤਰੀ ਵੀ ਨਵੀਂ ਲੱਗੀ ਲੱਗਦੀ ਹੈਗੀ। ਤੇ ਗੱਲ ਕਰ ਲਈ ਜੀ ਆਪਾਂ ਹੁਣ ਇਹਦੇ ਡਿਮਾਂਡ ਦੀ।
ਇਹ ਦੇਵਾਂਗੇ ਬਾਈ ਸਵਾ ਤਿੰਨ ਲੱਖ ਦਾ।
ਠੀਕ ਹੈ ਜੀ, ਸਵਾ ਤਿੰਨ ਲੱਖ ਦਾ ਦੋਗੇ। ਤੇ ਇੱਕ ਇੱਧਰਲੇ ਪਾਸੇ ਬਾਈ ਕੋਲ ਟਰੈਕਟਰ ਇੱਕ ਹੋਰ ਖੜਾ ਗਾ Swaraj ਅੱਠ ਸੌ ਪਚਵੰਜਾ ਟਰੈਕਟਰ, ਇਹਦੇ ਬਾਰੇ ਦੋ ਜਾਣਕਾਰੀ।
ਤੇਰਾਂ ਮਾਡਲ, ਤੇਰਾਂ ਮਾਡਲ ਆ ਵੀਰੇ।
ਇਹਦੇ ਇੰਜਨ ਗੇਅਰ ਪੱਖੋਂ ਜੀ?
ਓਕੇ ਆ ਬਾਈ ਜਮਾ।
ਵਧੀਆ ਮਿੱਤਰੋ, ਇਹਦੇ ਵੀ ਤੁਸੀਂ ਵੇਖ ਸਕਦੇ ਹੋ ਡੈਕ ਵਗੈਰਾ ਲੱਗੇ ਹੋਏ ਨੇ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਪਿਆ ਹੈਗਾ, ਟਾਇਰ ਬਿਲਕੁਲ ਨਵਿਆਂ ਵਰਗੇ ਪਏ ਨੇ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ। ਤੇ ਗੱਲ ਦੋ ਹਜ਼ਾਰ ਤੇਰਾਂ ਮਾਡਲ ਆ। ਤੇ ਗੱਲ ਕਰ ਲਈ ਜੇ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ।
ਇਹ ਦੇ ਦਾਂਗੇ ਬਾਈ ਇਹਦਾ ਚਾਰ ਲੱਖ ਪੰਤਾਲੀ ਹਜ਼ਾਰ ਦਾ।
ਚਾਰ ਲੱਖ ਪੰਤਾਲੀ ਹਜ਼ਾਰ ਦੀ, ਵਧੀਆ ਮੌਕੇ ਤੇ ਮਾਨਤਾਨ ਕਰ ਦੋਗੇ?
ਹਾਂ, ਕਰ ਦਾਂ ਕਰ ਦਾਂਗੇ ਵੀਰੇ, ਕੋਈ ਚੱਕਰ ਨੀ।
ਠੀਕ ਹੈ ਜੀ। ਤੇ ਇੱਕ ਬਾਈ ਕੋਲ ਇੱਧਰ ਹੋਰ ਟਰੈਕਟਰ ਖੜਾ ਗਾ John Deere tractor ਪੰਜਾਹ ਪੰਜਾਹ ਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਟਾਇਰ ਨਵੇਂ ਵਰਗੇ ਨੇ ਵੀਰੇ।
ਠੀਕ ਹੈ ਜੀ। ਇੰਜਨ ਗੇਅਰ ਪੱਖੋਂ ਕਿਵੇਂ ਜੀ?
ਇੰਜਨ ਗੇਅਰ ਓਕੇ ਆ ਬਾਈ, ਵਾਹ ਕੇ ਚੈੱਕ ਕਰਕੇ ਲਿਆ ਸਕਦਾ ਬੰਦਾ।
ਟਾਇਰ ਮਿੱਤਰੋ ਵਧੀਆ ਦੇਖ ਸਕਦੇ ਹੋ ਨਵੇਂ ਨੇ, ਸਾਈਡ ਗੇਅਰ ਦੇ ਵਿੱਚ ਹੈਗਾ, ਪੰਜਾਬ ਨੰਬਰ ਹੈ ਜੀ?
ਹਾਂ, ਪੰਜਾਹ ਪੰਜਾਹ ਵੀਰੇ।
ਛਤਰੀ ਤੋਂ ਬਗੈਰ ਹੀ?
ਆਈ ਆ ਵੀਰੇ, ਮੈਂ ਖੜਾ।
ਮਿੱਤਰੋ ਜਿਵੇਂ ਖੜਾ ਟਰੈਕਟਰ ਉਵੇਂ ਲਿਆ ਸਕਦੇ ਹੋਗੇ, ਦੋ ਹਜ਼ਾਰ ਪੰਦਰਾਂ ਮਾਡਲ ਆ। ਤੇ ਗੱਲ ਕਰ ਲਈ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ ਜੀ।
ਤੂੰ ਦੇਣਾ ਵੀਰੇ ਚਾਰ ਲੱਖ ਤੀਹ ਹਜ਼ਾਰ ਦਾ।
ਠੀਕ ਹੈ। ਜੇ ਇਹਨਾਂ ਵਿੱਚ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਜੀ, ਉਹਦੇ ਬਾਰੇ ਸੰਪਰਕ ਨੰਬਰ?
ਨੜਿਨਵੇਂ ਇੱਕ ਪੰਜਾਹ ਬਾਈ ਸਤਾਈ ਚਾਰ ਇਕਹੱਤਰ।
ਠੀਕ ਹੈ ਮਿੱਤਰੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਬਾਈ ਦੇ ਨਾਲ ਕੰਟੈਕਟ ਕਰਕੇ ਇਹਨਾਂ ਵਿੱਚ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਖਰੀਦ ਸਕਦੇ ਹੋ। ਬਹੁਤ ਵਧੀਆ ਬਾਈ ਹੈ ਤੇ ਡਿਸਕਾਊਂਟ ਫੁੱਲ ਦਿੱਤਾ ਜਾਊਗਾ। ਵੀਡੀਓ ਦੇਖਣ ਲਈ ਧੰਨਵਾਦ।